ਮਾਨਯੋਗ ਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਐਸਪੀ ਫਗਵਾੜਾ ਸ਼੍ਰੀਮਤੀ ਰੁਪਿੰਦਰ ਕੌਰ ਭੱਟੀ ਪੀਪੀਐਸ ਅਤੇ ਸਬ ਡਿਵੀਜ਼ਨ ਇੰਚਾਰਜ ਸ਼੍ਰੀ ਭਾਰਤ ਭੂਸ਼ਣ ਜੀ ਜੀ ਦੇ ਦਿਸ਼ਾ ਮੁਤਾਬਕ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਜੰਗ ਸ਼ੁਰੂ ਕੀਤੀ ਹੋਈ ਹੈ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਸੰਬੰਧ ਚ, ਉਸੇ ਲੜੀ ਤਹਿਤ ਥਾਣਾ ਰਾਵਲਪਿੰਡੀ ਦੇ ਐਸਆਈ ਜਗਜੀਤ ਰਾਜ ਸਮੇਤ ਪੁਲਿਸ ਪਾਰਟੀ ਜੀਐਨਏ ਫੈਕਟਰੀ ਲਾਗੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਿਸ ਪਾਸੋਂ ਅਠਤਾਲੀ ਨਸ਼ੀਲੇ ਕੈਪਸੂਲ ਤੇ ਵੀਹ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਨੇ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਤੇ ਪੇਸ਼ ਕੀਤਾ ਜਾਏਗਾ ਅਤੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ। ਇਹ ਪਤਾ ਕੀਤਾ ਜਾਏਗਾ ਕਿ ਇਹ ਬੰਦਾ ਇਸ ਨਸ਼ੇ ਧੰਦੇ ਨਾਲ ਕਦੋਂ ਜੁੜਿਆ ਹੋਇਆ, ਕਿਹਨੂੰ ਕਿਹਨੂੰ ਸਪਲਾਈ ਕੀਤੀ ਆ ਤੇ ਕਿੱਥੋਂ ਲੈ ਕੇ ਆਇਆ। ਡੂੰਘਾਈ ਨਾਲ ਜਾਂਚ ਕਰਕੇ ਕਰ ਦਿੱਤੀ।